ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਰਾਹੀਂ ਸਾਡੇ YouTube channel ਅਤੇ Facebook page Jobanjit Singh official ਤੇ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਗੁਰਦੁਆਰਾ ਮਾਤਾ ਗੰਗਾ ਜੀ, ਨਗਰ ਬਾਬਾ ਬਕਾਲਾ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਹਾਂ ਅਤੇ ਨਾਲ ਹੀ ਇਸ ਦੇ ਇਤਿਹਾਸ ਤੋਂ ਜਾਣੂ ਕਰਵਾਉਣੇ ਹਾਂ। ਜਿਵੇਂ ਕਿ ਤੁਸੀਂ ਸਾਡੀ ਪਿਛਲੀ ਵੀਡੀਓ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸੀਸ ਮਹਿਲ ਦੇ ਦਰਸ਼ਨ ਕੀਤੇ ਸਨ। ਉਸ ਅਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਨੇ ਜੋਤੀ ਜੋਤ ਸਮਾਉਣਾ ਕੀਤਾ ਸੀ। ਜਦੋਂ ਮਾਤਾ ਗੰਗਾ ਜੀ ਦਾ ਅੰਤਮ ਸਮਾਂ ਨੇੜੇ ਆਇਆ ਤਾਂ ਉਹਨਾਂ ਨੇ ਫਰਮਾਇਆ ਕਿ ਸਾਡਾ ਸਰੀਰ ਅਗਨ ਭੇਟ ਨਹੀਂ ਕਰਨਾ, ਸਗੋਂ ਜਲ ਪ੍ਰਵਾਹ ਕਰਨਾ। ਇੰਨੇ ਬਚਨ ਕਰਕੇ ਮਾਤਾ ਜੀ ਸੱਚਖੰਡ ਨੂੰ ਬਿਰਾਜ ਗਏ। ਮਾਤਾ ਜੀ ਦੇ ਕਹਿਣ ਅਨੁਸਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਸਾਰੀ ਸੰਗਤ ਨੇ ਰਲ ਕੇ ਬਹੁਤ ਸੁੰਦਰ ਬਿਬਾਨ ਸਜਾਇਆ। ਮਾਤਾ ਜੀ ਦੇ ਸਰੀਰ ਨੂੰ ਇਸ਼ਨਾਨ ਕਰਾ ਕੇ ਬਿਬਾਨ ਵਿੱਚ ਰੱਖ ਦਿੱਤਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਅਨੁਸਾਰ ਦਰਿਆ ਬਿਆਸ ਨੂੰ ਢੋਲਕੀਆਂ ਛੈਣਿਆਂ ਨਾਲ ਸੰਗਤ ਕੀਰਤਨ ਕਰਦੀ ਹੋਈ ਬੜੇ ਭਾਰੀ ਜਲੂਸ ਨਾਲ ਮਾਤਾ ਜੀ ਦੀ ਦੇਹ ਨੂੰ ਲੈ ਕੇ ਤੁਰੇ। ਇਹ ਬਿਆਸ ਦਰਿਆ ਬਾਬਾ ਬਕਾਲਾ ਤੋਂ ਦੋ ਮੀਲ ਦੀ ਦੂਰੀ ਤੇ ਹੈ। ਦਰਿਆ ਕਿਨਾਰੇ ਜਾ ਕੇ ਬਿਬਾਨ ਰੱਖ ਦਿੱਤਾ। ਕੁਝ ਚਿਰ ਕੀਰਤਨ ਕਰਨ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਰਦਾਸਾ ਸੋਧਿਆ ਅਤੇ ਚੌਹਾਂ ਕਾਨੀਆਂ ਨੂੰ ਕਹਿਣਾ ਕੀਤਾ, ਜਿਨ੍ਹਾਂ ਦੇਹ ਚੁੱਕੀ ਹੋਈ ਸੀ, ਕਿ ਬਿਬਾਨ ਨੂੰ ਡੂੰਘੇ ਪਾਣੀ ਵਿੱਚ ਜਾ ਕੇ ਜਲ ਪ੍ਰਵਾਹ ਕਰ ਦਿਓ। ਸੋ ਕਾਨੀਆਂ ਨੇ ਪਾਣੀ ਵਿੱਚ ਤੁਰਨਾ ਸ਼ੁਰੂ ਕਰ ਦਿੱਤਾ। ਜਦੋਂ ਲੱਕ ਤੋਂ ਛਾਤੀ ਤੱਕ ਪਾਣੀ ਆਇਆ ਤਾਂ ਕਾਨੀਆਂ ਨੇ ਹੈਰਾਨ ਹੋ ਕੇ ਵੇਖਿਆ ਕਿ ਮਾਤਾ ਜੀ ਦਾ ਕੋਈ ਸਰੀਰ ਨਹੀਂ, ਬਿਬਾਨ ਖਾਲੀ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ, ਆਓ ਭਾਈ, ਬਿਬਾਨ ਨੂੰ ਵਾਪਸ ਲੈ ਆਓ, ਕਿਉਂਕਿ ਗੁਰੂ ਘਰ ਵਿੱਚੋਂ ਪੰਜ ਦੇਹਾਂ ਇਸੇ ਤਰ੍ਹਾਂ ਹੀ ਪਰਲੋਕ ਨੂੰ ਜਾਣਗੀਆਂ। ਗੁਰੂ ਜੀ ਦਾ ਹੁਕਮ ਮੰਨ ਕੇ ਕਾਨੀਆਂ ਨੇ ਬਿਬਾਨ ਨੂੰ ਦਰਿਆ ਵਿੱਚ ਕੱਢਿਆ ਅਤੇ ਵਾਪਸ ਇਸੇ ਜਗ੍ਹਾ ਲੈ ਆਂਦਾ ਜਿੱਥੇ ਅੱਜ ਕੱਲ੍ਹ ਮਾਤਾ ਗੰਗਾ ਜੀ ਦਾ ਗੁਰਦੁਆਰਾ ਸੁਸ਼ੋਭਿਤ ਹੈ। ਇੱਥੇ ਆ ਕੇ ਗੁਰੂ ਸਾਹਿਬ ਜੀ ਨੇ ਮਾਤਾ ਗੰਗਾ ਜੀ ਦੇ ਬਿਬਾਨ ਦਾ ਸੰਸਕਾਰ ਕੀਤਾ।
ਜਿਵੇਂ ਕਿ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਪੰਜ ਦੇਹਾਂ ਇਸੇ ਤਰ੍ਹਾਂ ਸੱਚਖੰਡ ਨੂੰ ਜਾਣਗੀਆਂ। ਪਹਿਲੀ ਦੇਹ ਸੱਚਖੰਡ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗਈ, ਜੋ ਬਾਅਦ ਵਿੱਚ ਹਿੰਦੂ ਅਤੇ ਮੁਸਲਮਾਨਾਂ ਨੇ ਚਾਦਰ ਅੱਧੀ ਅੱਧੀ ਕਰਕੇ ਸੰਸਕਾਰ ਕੀਤਾ ਤੇ ਮੁਸਲਮਾਨਾਂ ਨੇ ਉਹ ਚਾਦਰ ਦਫਨਾ ਦਿੱਤੀ। ਦੂਸਰੀ ਦੇਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਾਵੀ ਦਰਿਆ ਦੇ ਕੰਢੇ ਤੇ ਸੱਚਖੰਡ ਨੂੰ ਗਈ। ਤੀਸਰੀ ਦੇਹ ਮਾਤਾ ਜੀ ਦੀ ਵੀ ਹੁਣ ਇਸੇ ਤਰ੍ਹਾਂ ਅਲੋਪ ਹੋ ਗਈ ਅਤੇ ਚੌਥੀ ਦੇਹ ਦਸਵੇਂ ਜਾਮੇ ਵਿੱਚ ਘੋੜੇ ਸਮੇਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੱਚਖੰਡ ਨੂੰ ਗਈ। ਇਸੇ ਤਰ੍ਹਾਂ ਪੰਜਵੀਂ ਦੇਹ ਬਾਬਾ ਹੁੰਦਾਲ ਜੀ ਜੰਡਿਆਲੇ ਵਾਲੇ ਸਨ ਦੇਹ ਹੀ ਸੱਚਖੰਡ ਨੂੰ ਪਧਾਰੇ ਸਨ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਸੰਗਤ ਨੂੰ ਵੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ। ਆਪ ਸੰਗਤ ਨੇ ਇਸ ਬੇਨਤੀ ਨੂੰ ਪ੍ਰਵਾਨ ਕਰਨਾ, ਜਦੋਂ ਵੀ ਤੁਸੀਂ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹੋ ਤਾਂ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।